ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਆ Baler ਦੀ ਰਿਪੇਅਰ ਚੱਲਦੀ ਹੋਈ ਆ, ਸਾਡੇ ਨਿਮਡਾ ਜੀ ਉੱਤੇ ਚੜ੍ਹੇ ਹੋਏ। ਪੂਰਾ ਕਾਰੀਗਰ ਮੁੰਡਾ, ਉਮਰ ਤਾਂ ਹਜੇ ਥੋੜ੍ਹੀ ਓ ਆ, ਪਰ Baler ਨੂੰ ਚੱਲਦੇ ਨੂੰ ਦੱਸ ਦਿੰਦਾ ਵੀ ਪ੍ਰੋਬਲਮ ਕੀ ਆ, ਆਵਾਜ਼ ਸੁਣ ਕੇ ਦੱਸ ਦਿੰਦਾ ਆ।
ਹੋਰ ਜੀ, ਕਿੱਦਾਂ ਦਲਜੀਤ ਵੀਰੇ?
ਵਧੀਆ ਵਧੀਆ, ਹੋਰ ਸੁਣਾਓ ਕਿੱਦਾਂ ਚੱਲਦਾ ਹਾਲ ਚਾਲ?
ਮਾੜਾ ਹੀ ਹੈ।
ਐਡਾ ਮਾੜਾ ਆ? ਆਹ ਦੇਖੋ ਜੀ, ਏਦਾਂ ਧਾਗੇ ਵੱਢ ਵੱਢ ਕੇ ਖੋਲ੍ਹਣਾ ਪੈਂਦਾ ਜੁਗਾੜ ਇਹ। ਇੱਕ ਬਾਈ ਉਧਰ ਲੱਗਿਆ ਆ।
ਲਾ ਦੋ।
ਆ ਬਾਈ ਸਾਡੇ ਨੋਟਰਾਂ ਦਾ ਕੰਮ ਕਰਦੇ ਹੋਏ Baler ਦਾ। ਬਾਈ ਦਾ ਨਾਮ ਗੁਰਚਰਨ ਆ। ਵਧੀਆ ਬਾਈ, ਹੋਰ ਕੀ ਚੱਲਦਾ ਵੀਰੇ ਫਿਰ?
ਬਸ ਇਹੀ ਸੈਟਿੰਗ ਚੱਲਦੀ ਨੋਟਰਾਂ ਦੀ।
ਅੱਛਾ, ਸਮਾਨ ਸਮੂਨ ਕੀ ਪੈਣੇ ਵਾਲਾ ਫਿਰ ਇਹਦਾ?
ਇਹਦਾ ਸਮਾਨ ਪੈ ਗਿਆ ਸੀਗਾ, ਬਸ ਚੈੱਕ ਕੀਤਾ ਇਹਨੂੰ।
ਠੀਕ ਹੈ, ਚੈੱਕ ਕਰਕੇ ਹੀ ਖੜਾਣਾ ਹੈ। ਇਹ ਸੀਜ਼ਨ ਤੋਂ ਪਹਿਲਾਂ ਰਿਪੇਅਰ ਹੁੰਦੀ ਹੋਈ ਬਾਈ ਫਿਰ, ਤਾਂ ਜੋ ਸੀਜ਼ਨ ਦੇ ਵਿੱਚ ਦਿੱਕਤ ਨਾ ਆਵੇ ਕੋਈ।
ਜੋ ਜੇ ਚੈੱਕ ਕਰਿਆ, ਜਿਹੜਾ ਕੋਈ ਪੈਂਦਾ ਹੋਇਆ ਤਾਂ ਉਹ ਪਾ ਦਾਂਗੇ, ਨਹੀਂ ਜਿਹੜਾ ਨਹੀਂ ਪੈਂਦਾ ਫਿਰ ਉਹ ਰਹਿਣ ਦਾਂਗੇ। ਉਹਦਾ ਹੋ ਗਿਆ ਸੀ ਨਾ ਕੰਮ, ਆ ਲਾਸਟ ਤੇ ਆ ਕੇ ਥੋੜ੍ਹਾ ਜਿਹਾ।
ਅੱਛਾ।
ਸੀਜ਼ਨ ਦੇ ਵਿੱਚ।
ਇਹਦੇ ਨੋਟਰ ਵਗੈਰਾ ਸਾਰੇ ਨਵੇਂ ਹੀ ਆ ਲਗਭਗ। ਬਾਕੀ ਚੈੱਕ ਹੀ ਕਰਨਾ ਆ, ਕੀ ਕੀ ਕੁਝ ਇਹ 'ਚ ਪੈਣਾ, ਕੀ ਕੀ ਕੁਝ ਨਹੀਂ ਪੈਣਾ ਹੈਗਾ। ਆਹ ਇਹਦੇ ਨੋਟਰਾਂ ਦਾ ਸਿਸਟਮ ਆ। ਬਾਈ, ਜਿਹੜਾ ਕਵਰ ਆ ਲੋਹੇ ਵਾਲਾ, ਇਹਨੂੰ ਕੀ ਕਹਿੰਦੇ ਆ?
ਕਿਹਨੂੰ?
ਆਹ ਜਿਹੜਾ ਜਿੱਥੇ ਆਹ ਲੱਗੇ ਹੋਏ ਆ ਨੋਟਰ।
ਇਹ ਨੋਟਰ ਫਰੇਮ ਕਹਿੰਦੇ ਆ।
ਇਹ ਨੋਟਰ ਫਰੇਮ ਹੈ ਜੀ। ਜਿਹੜਾ ਨਵਾਂ ਮਾਡਲ ਆਉਂਦਾ, ਉਹ ਥੋੜ੍ਹਾ ਜਿਹਾ ਚੇਂਜ ਕਰਤਾ ਕੰਪਨੀ ਨੇ ਇਹਦਾ ਸਿਸਟਮ।
ਚੇਂਜ ਕਰੀ ਜਾਂਦੀ ਆ, ਸੁਧਾਰ ਕਰੀ ਜਾਂਦੀ ਆ ਕੰਪਨੀ। ਜਿਵੇਂ ਜਿਵੇਂ ਉਹਨੂੰ ਕਮੀਆਂ ਲੱਗੀ ਜਾਂਦੀਆਂ, ਆਪਣਾ ਆਪਣਾ ਕੱਢੀ ਜਾਂਦੀ ਆ।
ਵੈਸੇ ਬਹੁਤ ਵਧੀਆ ਚੱਲਦਾ ਇਹ। ਸਭ ਤੋਂ ਵੱਧ ਧੱਕਾ ਸ਼ਕਤੀਮਾਨ ਦਾ ਹੀ Baler ਸਹਿੰਦਾ, ਹੋਰ ਕੋਈ ਐਡਾ ਸਹਿੰਦਾ ਨਹੀਂਗਾ।
ਖੋਰੀ ਤੇ ਵੀ ਇਹੀ ਚੱਲਦਾ।
ਖੋਰੀ ਤੇ ਵੀ ਇਹ ਚੱਲਦਾ, ਹੋਰ ਕੋਈ ਚੱਲਦਾ ਨਹੀਂਗਾ।
ਪਿਆਰ ਦਾ ਭੂਤ ਸਵਾਰ ਹੋ ਗਿਆ ਫੋਨ ਤੇ।
ਕਰ ਜਾ ਭੈਣ ਚੋ, ਵੀਡੀਓ ਚੱਲਦੀ।
ਬਾਈ ਰਿਪੇਅਰ ਕਰਦੇ ਹੋਏ।
ਡਰਮ ਦੇ ਪਾ ਕੇ ਕਹਿੰਦਾ ਅੰਬ ਵਾਂਗੂ ਛਿੱਲਣਾ, ਅੰਬ ਵਾਂਗੂ।
ਆਹ ਸਾਡਾ ਸ਼ਰਨੀ ਬਾਈ, ਬਾਈ ਫੋਨ ਤੇ ਲੱਗਿਆ ਅੱਜ।
ਆਹ ਦੇਖੋ।
ਨਿਮਡਾ ਜੀ ਵੀ ਅੱਜ ਰੈਸਟ ਤੇ ਆ।
ਪੱਗ ਵਾਲੇ
ਚੁੱਪ ਕਰ ਜਾ ਹੁਣ ਯਾਰ।
ਪਿੰਕ ਪੱਗ ਵਾਲੇ ਬੈਠੇ ਆ।
ਨਿਮਡਾ ਜੀ ਦਾ ਰਿਜ਼ਲਟ ਆ ਗਿਆ, ਨਿਮਡਾ ਜੀ ਪਾਸ ਹੋ ਗਏ, ਕਲਾਸ 10ਵੀਂ 'ਚ ਚੱਲ ਗਏ ਹੁਣ ਇਹ।
ਆਹ ਦੇਖੋ ਜਾ ਰਹੇ ਆ ਜੀ, ਬਾਊ ਜੀ ਜਾ ਰਹੇ ਆ, ਬਾਊ ਜੀ। ਮੁੰਡੇ ਹੀ ਆ।